ਜੇ ਆਪਾਂ ਗੱਲ ਕਰੀਏ ਕਿ ਮੋਟਾਪਾ ਇੱਕ ਸੌਂਦਰਯ ਦੀ ਸਮੱਸਿਆ ਤਾਂ ਹੁਣ ਨਹੀਂ ਰਹਿ ਗਿਆ, ਉਹ ਤਾਂ ਇੱਕ ਬਿਮਾਰੀਆਂ ਦਾ ਘਰ ਬਣ ਰਿਹਾ ਹੈ ਨਾ ਜੀ?
ਜੀ।
ਤੇ ਆਯੁਰਵੈਦਿਕ ਚ ਇਹਦਾ ਮੋਟਾਪਾ ਨੂੰ ਘੱਟ ਕਰਨ ਦਾ, weight loss ਕਰਨ ਦਾ ਕੋਈ ਇਲ- ਹੈ ਇੱਦਾਂ ਦਾ ਉਪਾਅ?
ਦੇਖੋ, ਜਿਹੜਾ ayurveda ਦੇ ਨਾਲ ਜੁੜ ਕੇ ਚੱਲਦਾ ਹੈ, ਉਹਦੇ ਨਾਲ ਉਹਦੇ ਤੇ ਕਦੇ ਬਾਡੀ ਤੇ ਫੈਟ ਜਮ੍ਹਾਂ ਹੀ ਨਹੀਂ ਹੁੰਦਾ, ਕਦੇ ਮੋਟਾਪਾ ਆਉਂਦਾ ਹੀ ਨਹੀਂ।
ਅੱਛਾ ਜੀ, ਜਿਨ੍ਹਾਂ ਦੇ ਆ ਗਿਆ ਉਹਨਾਂ ਉਹ ਘੱਟ ਕਰ ਸਕਦੇ ਨੇ?
ayurveda ਬਿਲਕੁਲ ਘੱਟ ਕਰ ਸਕਦੇ ਹਾਂ ਜੀ। ਉਹ ਸਭ ਤੋਂ ਪਹਿਲਾਂ ਤਾਂ ਦੇਖੋ ਮੈਦਾ, ਸਭ ਤੋਂ ਪਹਿਲਾਂ ਸਾਰਾ ਸਿੰਥੈਟਿਕ ਫੂਡ।
ਛੱਡਣਾ ਪਏਗਾ।
ਅਸੀਂ ਕੀ ਕਰਦੇ ਹਾਂ, ਅਸੀਂ ਦੋ ਦਿਨ ਦਾ ਆਟਾ ਗੁੰਨ ਕੇ ਜਿਹੜਾ ਫਰਿੱਜ 'ਚ ਰੱਖਦੇ ਹਾਂ। ਪਹਿਲਾਂ ਤਾਂ ਫਰਿੱਜ ਜ਼ਹਿਰ ਹੈ, ਬਾਰਾਂ ਤਰ੍ਹਾਂ ਦੀਆਂ ਗੈਸਾਂ ਜਿਹੜੀਆਂ ਸਾਡਾ ਫਰਿੱਜ ਛੱਡਦਾ, ਕਲੋਰੋਫਲੋਰੋਕਾਰਬਨ, ਕਿੰਨੀਆਂ ਖਤਰਨਾਕ ਗੈਸਾਂ ਉਹ।
ਬਿਲਕੁਲ। ਅੱਛਾ ਜੀ।
ਉਹ ਸਾਡਾ ਸਾਰਾ ਖਾਣੇ ਦੇ ਵਿੱਚ ਐਡ ਹੁੰਦਾ ਜੀ। ਉਹ ਅਸੀਂ ਉੱਥੋਂ ਪ੍ਰੀਜ਼ਰਵ ਖਾਣਾ, ਜਿਹੜਾ ਮਰਿਆ ਹੋਇਆ ਅੰਨ ਅਸੀਂ ਬਾਹਰ ਕੱਢਦੇ ਹਾਂ ਤੇ ਉਹੀ ਅਸੀਂ ਠੰਡਾ ਅੰਨ ਇੱਕੋ ਦਮ ਅਸੀਂ ਗਰਮ ਕਰਕੇ ਉਹਨੂੰ ਖਾ ਲੈਂਦੇ ਹਾਂ।
ਹੂੰ।
ayurveda ਦਾ ਮੰਨਣਾ ਹੈ ਅਠਤਾਲੀ ਮਿੰਟ ਬਾਅਦ, ਅੜਤਾਲੀ ਮਿੰਟ ਬਾਅਦ ਤੁਸੀਂ ਅਗਰ ਕੋਈ ਦਾਲ ਬਣਾਉਂਦੇ ਹੋ ਤਾਂ ਉਹਦਾ ਜਿਹੜਾ ਹੈਗਾ ਉਹਦੇ ਵਿੱਚ ਕੋਈ ਤੱਤ ਨਹੀਂ ਰਹਿੰਦਾ, ਉਹ ਖਤਮ ਹੋ ਜਾਂਦਾ, ਉਹਦਾ ਕੋਈ ਖਾਣ ਦਾ ਮਤਲਬ ਨਹੀਂ ਰਹਿੰਦਾ। ਜੇ ਅਗਰ ਅਸੀਂ ਤੁਸੀਂ ਉਹਨੂੰ ਲਗਭਗ ਮੰਨ ਕੇ ਚੱਲੋ ਵੀ ਪੰਜਾਹ ਮਿੰਟ ਬਾਅਦ, ਇੱਕ ਘੰਟੇ ਬਾਅਦ ਉਹਦੇ ਵਿੱਚ ਕੋਈ ਅਸਰ ਨਹੀਂ ਰਹਿੰਦਾ। ਤੇ ਅਸੀਂ ਤਾਂ ਅੱਜ ਸਵੇਰੇ ਬਣਾ ਕੇ ਸ਼ਾਮ ਨੂੰ ਵੀ, ਕੱਲ੍ਹ ਸਵੇਰੇ ਜਾਂ ਦੂਜੇ ਦਿਨ ਰਾਤ ਤੱਕ ਵੀ ਸਾਡਾ ਚੱਲਦਾ ਉਹ।
ਅੱਛਾ ਜੀ। ਸ਼ਾਮ ਤੱਕ ਚੱਲਦੀ ਹੈ, ਹਾਂ।
ਤੇ ਉਹ ਫਿਰ ਦੇਖੋ ਚਾਰ ਚਾਰ ਵਾਰੀ ਜਿਹੜਾ ਹੈਗਾ ਅੜਤਾਲੀ ਘੰਟੇ ਤੁਸੀਂ ਕਹਿ ਲਓ ਫਰਿੱਜ 'ਚ ਰੱਖਿਆ ਹੋਇਆ ਖਾਣਾ ਜਦੋਂ ਤੁਸੀਂ ਆਪਣੀ ਬਾਡੀ ਨੂੰ ਦਓਗੇ ਤਾਂ ਕਿਤੇ ਨਾ ਕਿਤੇ ਜਾ ਕੇ ਤਾਂ ਫਿਰ ਕੈਂਸਰ ਦਾ ਰੂਪ ਆ ਜਿਹੜਾ ਅੰਦਰ ਉਹ ਧਾਰਨ ਹੋਏਗਾ ਹੀ ਹੋਏਗਾ, ਉਹ ਬਣੇਗਾ ਹੀ ਬਣੇਗਾ।
ਬਿਲਕੁਲ ਬਿਲਕੁਲ।
ਉਹਦੇ ਕਾਰਨ ਸਾਰੇ ਆਪਾਂ ਹੀ ਪੈਦਾ ਕਰ ਰਹੇ ਹਾਂ ਜੀ।
ਆਪਾਂ ਹੀ ਪੈਦਾ ਕਰ ਰਹੇ ਹਾਂ।